ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਅਤੇ ਸੁਰ ਸਿੰਘ ਵਿਖੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਬੀਜੇਪੀ ਦੇ ਉਮੀਦਵਾਰ ਮਨਜੀਤ ਸਿੰਘ ਮੰਨਾ ਦਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰੀ ਵਿਰੋਧ ਕੀਤਾ ਗਿਆ। ਇਸ ਉਪਰੰਤ ਗੱਲਬਾਤ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਪ੍ਰਧਾਨ ਦਿਲਬਾਗ ਸਿੰਘ ਅਤੇ ਕਿਸਾਨ ਆਗੂ ਗੁਰਸਾਹਿਬ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਸੁਰ ਸਿੰਘ ਅਤੇ ਕਸਬਾ ਭਿੱਖੀਵਿੰਡ ਵਿਖੇ ਬੀਜੇਪੀ ਉਮੀਦਵਾਰ ਮਨਜੀਤ ਸਿੰਘ ਮੰਨਾ ਦਾ ਵਿਰੋਧ ਕਰਕੇ ਉਹਨਾਂ ਤੋਂ ਸਵਾਲ ਪੁੱਛੇ ਗਏ, ਜਿਨ੍ਹਾਂ ਦਾ ਮਨਜੀਤ ਮੰਨਾ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਮਨਜੀਤ ਮੰਨਾ ਤੋਂ ਪੁੱਛਿਆ ਗਿਆ ਸੀ ਕਿ ਖਨੌਰੀ ਤੇ ਸਿੰਘੂ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦਾ ਕੀ ਕਸੂਰ ਸੀ, ਜਿਨ੍ਹਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਕਰਕੇ ਨੌਜਵਾਨ ਸ਼ੁਭਕਰਨ ਸ਼ਹੀਦ ਹੋ ਗਿਆ ਸੀ। ਸ਼ਹੀਦ ਹੋ ਗਿਆ ਸੀ। ਉਹਨਾਂ ਕਿਹਾ ਕਿ ਕਿਸਾਨ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਹੱਕੀ ਮੰਗਾਂ ਮਨਾਉਣ ਲਈ ਦਿੱਲੀ ਵਿਖੇ ਜਾ ਰਹੇ ਸਨ, ਜਿਨ੍ਹਾਂ ਉੱਪਰ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਤਸ਼ੱਦਦ ਕੀਤਾ ਗਿਆ। ਉਹਨਾਂ ਕਿਹਾ ਕਿ ਜਦ ਤੱਕ ਕਿਸਾਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਪਿੰਡਾਂ ਵਿੱਚ ਭਾਜਪਾ ਆਗੂ ਦਾ ਵਿਰੋਧ ਇਸੇ ਤਰ੍ਹਾਂ ਜਾਰੀ ਰਹੇਗਾ।
ਤੇ ਭਾਜਪਾ ਦੇ ਐਮਪੀ ਜਿਹੜਾ ਖੜਾ ਵਾ, ਉਹ ਆਇਆ ਸੀ, ਉਹਦੀ ਰੋਸ ਮੁਜ਼ਾਹਰਾ ਕੀਤਾ ਗਿਆ, ਕੀ ਹੈ ਸਾਰਾ?
ਉਹਦਾ ਜੀ ਵਿਰੋਧ ਅਸੀਂ ਬੀਜੇਪੀ ਦਾ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਰਾਜਧਾਨੀ ਆ ਦਿੱਲੀ। ਅਸੀਂ ਦਿੱਲੀ ਨੂੰ ਕੂਚ ਜਾਣ ਦਾ ਐਲਾਨ ਕੀਤਾ ਸੀ ਤੇ ਸਾਨੂੰ ਰਸਤਿਆਂ ਦੇ ਵਿੱਚ ਬੈਰੀਕੇਡ ਲਾ ਕੇ ਤੇ ਰੋਕਿਆ ਗਿਆ, ਜਦ ਕਿ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਤੇ ਸਾਨੂੰ ਮਿਲਿਆ ਕੀ? ਗੋਲੀਆਂ।
ਜਦ ਕਿ ਆਪਣੇ ਦੇਸ਼ ਦੇ ਵਿੱਚ ਇਹ ਅਲਾਊਡ ਹੀ ਨਹੀਂ। ਕਿਸੇ ਵੀ ਆਲ ਵਰਲਡ ਦੇ ਵਿੱਚ ਕਾਨੂੰਨ ਆ ਵੀ ਆਪਦੇ ਦੇਸ਼ ਦੇ ਉੱਤੇ ਗੋਲੀਆਂ ਨਹੀਂ ਚਲਾਈਆਂ ਜਾ ਸਕਦੀਆਂ। ਇਹਨਾਂ ਅੱਥਰੂ ਗੈਸ ਵੀ ਸੁੱਟੇ, ਲਾਊਡ ਟੈਂਕਰ ਵੀ ਸਾਡੇ ਤੇ ਸੁੱਟੇ ਔਰ ਗੋਲੀਆਂ ਵੀ ਸਿੱਧੀਆਂ ਮਾਰੀਆਂ ਗਈਆਂ। ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਕੀਤਾ ਹੈ, ਸਾਨੂੰ ਉਹਦੇ ਵਿੱਚ ਇਹਨਾਂ ਕੀ ਕੀਤਾ ਹੈ, ਉਹਦਾ ਕੋਈ ਇਨਸਾਫ ਨਹੀਂ ਸਾਨੂੰ ਮਿਲ ਰਿਹਾ। ਸਾਨੂੰ ਐਮਐਸਪੀ ਕਹਿ ਕੇ ਉਹ ਤੋਂ ਮੁੱਕਰ ਗਏ ਆ। ਇਹ ਕੀ ਇਹ ਥੁੱਕ ਚੱਟ ਸਰਕਾਰ ਆ। ਇਸ ਕਰਕੇ ਅਸੀਂ ਆਪਣੇ ਹੱਕ ਮੰਗਣ ਵਾਸਤੇ ਅਸੀਂ ਸੜਕਾਂ ਤੇ ਬੈਠੇ ਆ। ਇਹ ਵੇਖੋ, 10 ਸਾਲ ਪਹਿਲਾਂ ਅਕਾਲੀ ਦਲ ਦੇ ਵਿੱਚ ਰਹਿ ਕੇ ਤੇ ਇਹਨੇ ਐਸ਼ ਪ੍ਰਸਤੀਆਂ ਕੀਤੀਆਂ, ਅੱਜ ਬੀਜੇਪੀ ਦੇ ਵਿੱਚ ਚਲਾ ਗਿਆ। ਇਹ ਦੱਸੋ, ਇਹ ਕੋਈ ਨਿਆਂ ਵਾ ਸਾਡੇ ਵਾਸਤੇ? ਸਾਨੂੰ ਹਰੇਕ ਪਬਲਿਕ ਵਾਸਤੇ ਅਸੀਂ ਨਿਆਂ ਮੰਗ ਰਹੇ, ਸਾਨੂੰ ਨਿਆਂ ਹੋਣਾ ਚਾਹੀਦਾ, ਪਰ ਇਹ ਕੋਈ ਨਿਆਂ ਨਹੀਂ ਸਾਨੂੰ ਦੇ ਰਹੇ।
ਜਿਹੜਾ ਤੁਸੀਂ ਰੋਸ ਕਰ ਰਹੇ, ਸਿਰਫ ਆਪਣੇ ਜਵਾਬਾਂ ਵਾਸਤੇ ਕਰ ਰਹੇ ਜਾਂ ਕਿ ਜਵਾਬ ਲੈਣ ਵਾਸਤੇ?
ਅਸੀਂ ਜੀ ਰੋਸ ਇਸ ਕਰਕੇ ਕਰ ਰਹੇ ਹਾਂ ਕਿ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਦੇਣ, ਸਾਨੂੰ ਜਵਾਬ ਦੇਣ, ਇਹਨਾਂ ਕੀ ਕੀਤਾ, ਅਸੀਂ ਕੀ ਮੰਗਿਆ ਤੇ ਸਾਨੂੰ ਇਹਨਾਂ ਕੀ ਦਿੱਤਾ ਹੈ। ਸ਼ੁਭਕਰਨ ਦੇ ਜੇ ਅਸਥੀਆਂ ਲੈ ਕੇ ਤਾਮਿਲਨਾਡੂ ਦੇ ਵਿੱਚ ਗਏ ਤੇ ਸਾਡੇ ਕਿਸਾਨਾਂ ਆਗੂਆਂ ਨੂੰ ਇਹਨਾਂ ਜੇਲ੍ਹਾਂ 'ਚ ਬੰਦ ਕਰ ਦਿੱਤਾ। ਕਿਉਂ ਕਰ ਦਿੱਤਾ? ਇਹ ਸਭ ਬੀਜੇਪੀ ਦੀ ਸਰਕਾਰ ਦੇ ਹੁੰਦਿਆਂ ਹੋਇਆ ਹੋ ਰਿਹਾ ਹੈ। ਇਹ ਕਿਉਂ ਹੋ ਰਿਹਾ ਹੈ? ਸਾਨੂੰ ਇਹਨਾਂ ਗੱਲਾਂ ਦਾ ਸਾਨੂੰ ਜਵਾਬ ਚਾਹੀਦਾ।
ਇਹ ਮੰਨਾ ਦਾ ਪਹੁੰਚਣ ਤੇ ਇੱਥੇ ਕੀ ਮਾਮਲਾ ਕੀ ਆ ਸਾਰਾ?
ਬੋਲਣ ਜੀ, ਇਹਨੂੰ ਅਸੀਂ ਵਿਰੋਧ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ, ਸਾਨੂੰ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਆ, ਕਿਉਂਕਿ ਮਨਜੀਤ ਸਿੰਘ ਮੰਨਾ ਵੱਲੋਂ ਟਿਕਟ ਲੜੀ ਜਾ ਰਹੀ ਹਲਕਾ ਖਡੂਰ ਸਾਹਿਬ ਦੇ ਵਿੱਚ। ਉਹ ਅੱਜ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਲੜ ਰਿਹਾ ਹੈ ਤੇ ਅੱਜ ਹਲਕਾ ਖੇਮਕਰਨ ਦੇ ਵਿੱਚ ਆਇਆ ਸੀ। ਭਿੱਖੀਵਿੰਡ ਦੇ ਵਿੱਚ ਅਸੀਂ ਚੌਂਕ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਸਾਡੇ ਸਵਾਲਾਂ ਤੋਂ ਭੱਜ ਚੁੱਕੇ, ਭਗੌੜੇ ਹੋ ਚੁੱਕੇ ਨੇ। ਕਿਉਂਕਿ ਅਸੀਂ ਹੁਣ ਇਹ ਪੁੱਛਣਾ ਚਾਹੁੰਦੇ ਆ ਕਿ 13 ਮਹੀਨੇ ਤੁਸੀਂ ਦਿੱਲੀ ਦੇ ਵਿੱਚ ਬਿਠਾ ਕੇ ਰੱਖਿਆ, ਸਾਡੇ 700 ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ। ਅੱਜ ਸਾਡੇ ਇੱਕ ਜਿਹੜੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਸਾਡੇ ਕਿਸਾਨ ਗਏ ਸੀ ਦਿੱਲੀ ਬਾਰਡਰਾਂ ਨੂੰ, ਇਹਨਾਂ ਨੇ ਸਾਡੀ ਐਂਟਰੀ ਬੈਨ ਕਰ ਦਿੱਤੀ, ਸਾਨੂੰ ਹਰਿਆਣੇ ਤੋਂ ਅੱਗੇ ਟੱਪਣ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਜਿਹੜੇ ਸਾਡੇ ਵੀਰਾਂ ਦੇ ਤੇ ਤਸ਼ੱਦਦ ਕੀਤਾ, ਟਰਾਲੀਆਂ ਟਰੈਕਟਰ ਤੋੜ ਭੰਨ ਕੀਤੀ ਇਹਨਾਂ ਨੇ, ਇੱਕ ਸਾਡੇ ਕਿਸਾਨ ਸ਼ੁਭਕਰਨ ਸਿੰਘ ਦੀ ਸ਼ਹੀਦ ਹੋ ਗਿਆ, ਉਹਦੇ ਤਹਿਤ ਅਸੀਂ ਅੱਜ ਇਹਨਾਂ ਨੂੰ ਸਵਾਲ ਜਵਾਬ ਕਰਨੇ ਸੀਗੇ। ਜੇ ਸਾਡੀ ਐਂਟਰੀ ਦਿੱਲੀ ਦੇ ਵਿੱਚ ਨਹੀਂ ਹੋ ਸਕਦੀ ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਫਿਰ ਅਸੀਂ ਪੰਜਾਬ 'ਚ ਐਂਟਰ ਨਹੀਂ ਹੋਣ ਦਿਆਂਗੇ, ਕਿਉਂਕਿ ਦਿੱਲੀ ਸਾਡਾ ਰਾਈਟ ਬਣਦਾ ਵਾ, ਸਾਡੀ ਰਾਜਧਾਨੀ ਆ, ਤੇ ਇਹ ਆਪਦੀਆਂ ਵੋਟਾਂ ਲੈਣ ਤੇ ਹਲਕਿਆਂ ਦੇ ਵਿੱਚ ਆ ਜਾਂਦੇ ਆ, ਪਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਅਸੀਂ ਇਹਨਾਂ ਦਾ ਅੱਜ ਜਿਹੜਾ ਵਾ ਇੱਥੇ ਘੇਰ ਕੇ ਤੇ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ, ਸਾਡੇ ਸਵਾਲਾਂ ਤੋਂ ਭਗੌੜਾ ਹੋ ਚੁੱਕਾ ਮੰਨਾ।